ਨਮਸਕਾਰ ਜੀ ਸਾਰਿਆਂ ਨੂੰ, chatoriNikko ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੇ ਹਾਂ ਖੁਸ਼ ਤੇ ਤੰਦਰੁਸਤ ਹੋਵੋਗੇ, ਆਪੋ ਆਪਣੇ ਕੰਮਾਂ ਵਿੱਚ ਵਿਅਸਤ ਹੋਵੋਗੇ। ਅੱਜ ਤੁਹਾਨੂੰ ਬਿਨਾਂ ਅੰਡੇ ਤੋਂ ਭੁਰਜੀ ਬਣਾ ਕੇ ਦਿਖਾਵਾਂਗੇ, ਕਿੰਨੀ ਵਧੀਆ ਬਣ ਕੇ ਤਿਆਰ ਹੋਊਗੀ। ਇੱਕ ਵਾਰੀ ਇਸ ਭੁਰਜੀ ਨੂੰ ਜ਼ਰੂਰ ਟਰਾਈ ਕਰਿਓ, ਬਹੁਤ ਵਧੀਆ ਤੇ ਟੇਸਟੀ ਬਣਦੀ ਹੈ। ਇੱਧਰ ਆਪਾਂ ਸੋਇਆਬੀਨ ਦਾ ਚੂਰਾ ਲੈ ਲਿਆ, ਜੋ ਕਿ ਬਾਜ਼ਾਰ ਵਿੱਚੋਂ ਬਹੁਤ ਵਧੀਆ ਮਿਲਦਾ ਹੈ, ਤੇ ਇਹ ਤੁਸੀਂ ਘਰੇ ਵੀ ਸੋਇਆਬੀਨ ਤੋਂ ਬਣਾ ਸਕਦੇ ਹੋ। ਹੁਣ ਆਪਾਂ ਇੱਕ ਭਾਂਡੇ ਵਿੱਚ ਪਾ ਲਵਾਂਗੇ ਤੇ ਇਹ ਇਹਨੂੰ ਆਪਾਂ ਗਰਮ ਪਾਣੀ ਵਿੱਚ ਭਿਉਂ ਲਵਾਂਗੇ ਦੋ ਤੋਂ ਚਾਰ ਮਿੰਟ ਵਾਸਤੇ। ਗਰਮ ਪਾਣੀ ਵਿੱਚ ਜਲਦੀ ਭਿੱਜ ਜਾਣਗੇ। ਤੇ ਇੱਧਰ ਆਪਾਂ ਭੁਰਜੀ ਵਾਸਤੇ ਟਮਾਟਰ, ਧਨੀਆ ਤੇ ਲਸਣ, ਪਿਆਜ਼ ਕੱਟ ਲਵਾਂਗੇ। ਦੇਖੋ ਆਪਣਾ ਇਹ ਵੜੀਆਂ ਭਿੱਜ ਕੇ ਕਿੰਨੀਆਂ ਤਿਆਰ ਵਧੀਆ ਚੂਰਾ ਹੋ ਗਿਆ ਤੇ ਇਹਨੂੰ ਆਪਾਂ ਹੁਣ ਨਿਚੋੜ ਲਵਾਂਗੇ। ਸੋਇਆਬੀਨ ਆਪਣੇ ਸਰੀਰ ਵਾਸਤੇ ਬਹੁਤ ਵਧੀਆ ਹੁੰਦਾ ਹੈ। ਇਹਦੇ ਵਿੱਚ ਫਾਈਬਰ, ਪ੍ਰੋਟੀਨ ਭਰਪੂਰ ਮਾਤਰਾ ਵਿੱਚ ਹੁੰਦਾ ਹੈ। ਇਹ ਆਪਣੀ ਹੱਡੀਆਂ ਨੂੰ ਮਜ਼ਬੂਤ ਬਣਾਉਂਦਾ ਹੈ। ਦੇਖੋ ਆਪਾਂ ਇਸ ਨੂੰ ਨਿਚੋੜ ਲਿਆ। ਇਹਨੂੰ ਇੱਕ ਵਾਰੀ ਹੋਰ ਪਾਣੀ ਪਾ ਕੇ ਤੋਂ ਇੱਕ ਤੋਂ ਦੋ ਵਾਰੀ ਧੋਵਾਂਗੇ ਤਾਂ ਕਿ ਇਹਦੇ ਵਿੱਚੋਂ ਐਕਸਟਰਾ ਪਾਣੀ ਨਿਕਲ ਜਾਵੇ। ਨਿਚੋੜ ਲਵਾਂਗੇ। ਦੇਖੋ ਕਿੰਨਾ ਵਧੀਆ ਆਪਾਂ ਨਾ ਨਿਚੋੜ ਕੇ ਰੱਖ ਲਿਆ। ਇੱਧਰ ਆਪਾਂ ਕੜਾਹੀ ਵਿੱਚ ਤੇਲ ਲੈ ਲਿਆ, ਤੇਲ ਆਪਣਾ ਗਰਮ ਹੋ ਗਿਆ। ਇਹਦੇ ਵਿੱਚ ਆਪਾਂ ਜੀਰਾ ਪਾਵਾਂਗੇ ਤੇ ਪਿਆਜ਼ ਪਾਵਾਂਗੇ। ਪਹਿਲਾਂ ਲਸਣ ਪਾਇਆ, ਫਿਰ ਆਪਾਂ ਇਹਦੇ ਉੱਪਰ ਹੀ ਪਿਆਜ਼ ਪਾ ਕੇ ਇਹਨਾਂ ਨੂੰ ਭੁੰਨ ਲਵਾਂਗੇ। ਸੋਇਆਬੀਨ ਆਪਣੀ ਸਿਹਤ ਵਾਸਤੇ ਬਹੁਤ ਜ਼ਰੂਰੀ ਹੈ, ਇਹਨਾਂ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਜ਼ਰੂਰ ਖਾਣਾ ਚਾਹੀਦਾ ਹੈ। ਆਪਾਂ ਚੂਰੇ ਤੋਂ ਭੁਰਜੀ ਜਾਂ ਆਪਾਂ ਪਰੌਂਠੇ ਵੀ ਬਣਾ ਕੇ ਖਾ ਸਕਦੇ ਹਾਂ। ਸੋਇਆਬੀਨ ਦੀ ਆਪਾਂ ਸਬਜ਼ੀ ਵੀ ਬਣਾਉਂਦੇ ਹਾਂ। ਤੇ ਇਹਦੇ ਵਿੱਚ ਆਪਾਂ ਹੁਣ ਟਮਾਟਰ ਪਾਵਾਂਗੇ ਤੇ ਇਹਨਾਂ ਨੂੰ ਆਪਾਂ ਪਿਆਜ਼ ਵਿੱਚ ਮਿਕਸ ਕਰਕੇ ਭੁੰਨ ਲਵਾਂਗੇ। ਹੁਣ ਇਹਦੇ ਵਿੱਚ ਆਪਣੇ ਬੇਸਿਕ ਮਸਾਲੇ ਪਾਵਾਂਗੇ, ਜੋ ਕਿਹੜੇ ਆਪਾਂ ਆਮ ਸਬਜ਼ੀ ਵਿੱਚ ਪਾਉਂਦੇ ਹਾਂ। ਮਸਾਲਾ, ਧਨੀਆ ਪਾਊਡਰ, ਮਿਰਚਾਂ, ਹਲਦੀ ਤੇ ਨਮਕ। ਤੇ ਇਹਨੂੰ ਆਪਾਂ ਪਿਆਜ਼ ਨਾਲ ਮਿਕਸ ਕਰ ਦੇਵਾਂਗੇ ਤੇ ਇਹਦੇ ਵਿੱਚ ਆਪਾਂ ਪਾਣੀ ਨਹੀਂ ਪਾਉਣਾ, ਇਸੇ ਮਸਾਲੇ ਨੂੰ ਆਪਾਂ ਇਸ ਤਰ੍ਹਾਂ ਹੀ ਭੁੰਨਾਂਗੇ। ਇਹ ਮਸਾਲਾ ਆਪਣਾ ਕਿੰਨਾ ਵਧੀਆ ਭੁੱਜ ਕੇ ਤਿਆਰ ਹੋ ਗਿਆ ਦੇਖੋ। ਤੇ ਆਪਣੇ ਕੋਲੇ ਮਟਰ ਪਏ ਸੀ ਹਰੇ, ਉਹ ਵੀ ਆਪਾਂ ਇਹਦੇ ਵਿੱਚ ਹੀ ਐਡ ਕਰ ਦੇਵਾਂਗੇ ਤੇ ਆਪਾਂ ਮਸਾਲੇ ਵਿੱਚ ਇਹਨੂੰ ਮਿਕਸ ਕਰ ਲਵਾਂਗੇ।
ਤੇ ਉੱਪਰੋਂ ਹੁਣ ਢੱਕ ਕੇ ਦੋ ਤੋਂ ਤਿੰਨ ਮਿੰਟ ਵਾਸਤੇ ਪਕਾਵਾਂਗੇ ਤੇ ਇਹ ਆਪਾਂ ਗੈਸ ਘੱਟ ਕਰਕੇ ਹੀ ਭਾਫ ਨਾਲ ਹੀ ਬਣਾਵਾਂਗੇ। ਆਪਾਂ ਇਹਨੂੰ ਵਿਚਾਲੋਂ ਇੱਕ ਵਾਰੀ ਹਿਲਾ ਦੇਵਾਂਗੇ। ਦੇਖੋ ਆਪਣਾ ਮਸਾਲਾ ਤੇ ਮਟਰ ਬਣਨ ਵਿੱਚ ਤਿਆਰ ਹੋ ਗਏ। ਹੁਣ ਇਹਦੇ ਵਿੱਚ ਆਪਣਾ ਭਿੱਜਿਆ ਹੋਇਆ ਸੋਇਆਬੀਨ ਦਾ ਚੂਰਾ ਜੋ ਆਪਣੇ ਨਿਚੋੜ ਕੇ ਰੱਖਿਆ ਸੀ ਉਹ ਪਾ ਦੇਵਾਂਗੇ। ਤੇ ਮਿਕਸ ਕਰਨ ਤੋਂ ਬਾਅਦ ਕਿੰਨਾ ਵਧੀਆ ਆਪਣਾ ਇਹ ਤਿਆਰ ਹੋ ਗਿਆ। ਦੇਖੋ ਕਿੰਨਾ ਵਧੀਆ ਆਪਣੀ ਇਹ ਭੁਰਜੀ ਬਣ ਕੇ ਤਿਆਰ ਆ। ਹੁਣ ਇਹਨੂੰ ਆਪਾਂ ਇੱਕ ਤੋਂ ਦੋ ਮਿੰਟ ਵਾਸਤੇ ਢੱਕ ਕੇ ਪਕਾਵਾਂਗੇ ਤਾਂ ਕਿ ਮਸਾਲਾ ਸਾਰਾ ਮਿਕਸ ਹੋ ਜਾਵੇ। ਦੇਖੋ ਆਪਣੀ ਭੁਰਜੀ ਬਣ ਕੇ ਤਿਆਰ ਹੈ, ਕਿੰਨੀ ਵਧੀਆ। ਇੱਕ ਵਾਰੀ ਇਹ ਜ਼ਰੂਰ ਟਰਾਈ ਕਰੋ। ਚੈਨਲ ਤੇ ਪਹਿਲੀ ਵਾਰ ਆ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਦੇਖੋ ਆਪਣੀ ਭੁਰਜੀ ਬਣ ਕੇ ਤਿਆਰ ਹੈ ਤੇ ਇਹਦੇ ਉੱਤੇ ਆਪਣਾ ਕੱਟਿਆ ਹੋਇਆ ਹਰਾ ਧਨੀਆ ਪਾ ਦਿਆਂਗੇ। ਜਿਹੜੇ ਆਂਡੇ ਨਹੀਂ ਖਾਂਦੇ, ਇਸ ਭੁਰਜੀ ਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਬਹੁਤ ਵਧੀਆ ਤੇ ਫਾਇਦੇਮੰਦ ਹੁੰਦੀ ਹੈ ਤੇ ਬਣ ਬਹੁਤ ਵਧੀਆ ਹੀ ਬਣ ਕੇ ਤਿਆਰ ਹੁੰਦੀ ਹੈ ਤੇ ਟੇਸਟੀ ਵੀ ਬਹੁਤ ਹੁੰਦੀ ਹੈ। ਦੇਖੋ ਕਿੰਨੀ ਵਧੀਆ ਬਣੀ ਹੈ। ਹੁਣ ਇਹਨੂੰ ਆਪਾਂ ਇੱਕ ਪਲੇਟ ਵਿੱਚ ਪਾ ਲਵਾਂਗੇ। ਦੇਖੋ ਕਿੰਨੀ ਵਧੀਆ ਸੇਮ ਆਂਡੇ ਤਰ੍ਹਾਂ ਹੀ ਲੱਗਦੀ ਹੈ। ਦੇਖੋ ਇਹ ਤੁਸੀਂ ਰੋਟੀ, ਪੂਰੀ, ਪਰੌਂਠੇ ਨਾਲ ਖਾ ਸਕਦੇ ਹੋ ਤੇ ਇਹ ਆਪਾਂ ਪਰੌਂਠਿਆਂ ਵਿੱਚ ਭਰ ਕੇ ਵੀ ਪਰੌਂਠੇ ਬਣਾ ਸਕਦੇ ਹਾਂ। ਇੱਕ ਵਾਰੀ ਇਹ ਭੁਰਜੀ ਨੂੰ ਜ਼ਰੂਰ ਟਰਾਈ ਕਰਿਓ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਸੋਇਆਬੀਨ ਬਹੁਤ ਫਾਇਦੇਮੰਦ ਹੁੰਦੀ ਹੈ, ਕਿਸੇ ਨਾ ਕਿਸੇ ਰੂਪ ਵਿੱਚ ਇਸ ਨੂੰ ਜ਼ਰੂਰ ਖਾਇਆ ਕਰੋ। ਦੇਖੋ ਕਿੰਨੀ ਵਧੀਆ ਆਪਣੀ ਭੁਰਜੀ ਬਣ ਕੇ ਤਿਆਰ ਹੋਈ ਹੈ। ਇਸ ਭੁਰਜੀ ਨੂੰ ਇੱਕ ਵਾਰ ਜ਼ਰੂਰ ਟਰਾਈ ਕਰੋ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ।